ਮੇਰੀ ਗੱਲ ਸੁਣ ਲੈ, ਬੰਦੇ ਨੇ ਮੈਦਾਨ ਮਦੂਨ ਵੀ ਜਾਣਾ ਹੁੰਦਾ ਹੈਗਾ ਹੈ।
ਫਿਰ ਤੂੰ ਹਾਕ ਮਾਰ ਦਿੰਦਾ, ਖੋਲ ਦਿੰਦੇ ਗੇਟ।
ਕੂਕਾ ਦਾ ਮਾਰੀ ਗਿਆ, ਸੁਣਦੇ ਹੋ ਫੇਰ ਆ ਫਿਰ।
4 ਵਜੇ ਤਾਂ ਤੂੰ ਲੱਗ ਰਿਹਾ ਸੀਗਾ, 4 ਵਜੇ ਉੱਠੀ ਹੋਣਾ ਸੀ। ਹੁਣ ਜਾਇਆ, ਹੁਣ ਮਰ ਲੈ।
ਨਾਲੇ ਤੈਨੂੰ ਚੰਗੀ ਤਰ੍ਹਾਂ ਪਤਾ ਮੈਂ ਤੜਕੇ 4 ਵਜੇ ਮੈਦਾਨ ਜਾਂਦਾ ਹੈ। 4 ਵਾਲੀ ਗੱਡੀ 7 ਵਜੇ ਕਿਵੇਂ ਆਜੂ? ਹੁਣ ਕਿਵੇਂ ਹੁਣ ਤਾਂ ਚੜ ਗਿਆ ਅਗਲਾ।
ਇੱਥੇ ਕੀ ਕਰਾਉਸ ਪੈ ਗਏ ਤੇਰੇ ਗੱਡੀਆਂ ਦੇ?
ਇਹਨੂੰ ਪੈਂਦੇ ਆ ਪੁੱਤ, ਪੈਂਦੇ ਆ ਤੀਵਾਂ ਦੇ ਜਾਨ।
ਕੋਈ ਮੇਰੀ ਗੱਲ ਸੁਣ, ਦੁਬਾਰਾ ਕਹੋਗੇ ਆਹ ਬਹੁਤ ਵਧੀਆ ਬੋਲੀ।
ਲਓ ਜੀ, ਕੈਮਰਾ ਕਰ ਲਿਆ ਸੀ ਔਨ ਤੇ ਸਾਡੀ ਅੱਜ Babbal Kaur ਦੇਖੋ ਕਿੰਨੀ ਸੋਹਣੀ ਲੱਗ ਰਹੀ ਆ। ਪਹਿਲਾਂ ਤਾਂ ਇਹਦਾ ਪਰਾਂਦਾ ਦੇਖੋ, ਵਾਓ, ਪਰਾਂਦਾ ਤੇ ਦੂਜੇ ਨੰਬਰ ਤੇ ਸੂਟ। ਇੱਧਰ ਨੂੰ ਘੁੰਮੀ ਤੇ ਏਅਰਿੰਗਸ ਬਹੁਤ ਲਾਈਟ weight ਆ ਇਹਨਾਂ ਦਾ, ਮੈਂ ਹੱਥ ਲਾ ਕੇ ਦੇਖਿਆ, ਬਹੁਤ ਸੋਹਣੇ ਆ। ਤੇ ਜੁੱਤੀ ਟੈਂ ਟੈਂ ਟੈਂ, ਪਿਓਰ ਪੰਜਾਬਣ।
ਚੂੜੀਆਂ
ਚੂੜੀਆਂ, ਉਹ ਰਿੰਗਸ ਖੋਲਦੀਆਂ ਨਾ, ਨੇਲ ਪਾਲਿਸ਼ ਬਹੁਤ ਹੀ ਘੈਂਟ, ਬਹੁਤ ਪਿਆਰੀ ਲੱਗ ਰਹੀ ਆ। ਮੈਂ ਜਦੋਂ ਇਹ ਤਿਆਰ ਹੋਈ ਸੀ ਉਸੇ ਟਾਈਮ ਕਹਿਤਾ ਸੀ, ਮੈਂ ਕਿਹਾ ਬੱਬਲ ਅੱਜ ਬਹੁਤ ਘੈਂਟ ਲੁੱਕ ਤੇਰੀ, ਨਹੀਂ ਤਾਂ ਵਿਚਾਰੀ ਸਿੰਪਲ ਜਿਹਾ ਕੰਮ 'ਚ ਬਿਜੀ ਰਹਿੰਦੀ ਆ।
ਹੋਰ ਅੱਜ ਮੈਂ ਵਿਆਹ ਤੋਂ ਆਈ ਆ, ਸਾਡਾ ਲੁੱਚੇ ਬੁੜੇ ਦਾ ਸ਼ੂਟ ਚੱਲ ਰਿਹਾ
ਤੇ ਪਿੱਛੇ ਦੇਖੋ ਬੋਬੀ ਦਿਓਲ ਉਰਫ ਨਰਾਲਾ ਬਾਬਾ।
ਜਪਨਾਮ।
ਜਪਨਾਮ।
ਇਹਨੇ ਸਾਡੇ ਘਰ ਪੱਟਿਆ ਹੋਇਆ।
ਹਾਂ, ਇਹਨੇ ਪੱਟਿਆ ਹੋਇਆ
ਇਹਨੇ ਸਾਡੇ ਘਰ ਦਾ ਪੱਠਾ ਬਿਠਾਇਆ ਹੋਇਆ। ਮੰਮੀ ਹਟਦੇ ਹੀ ਹੈਗੇ ਇਹਦਾ ਨਾਮ ਲੈਣ ਤੋਂ, ਜਪਨਾਮ ਜਪਨਾਮ ਜਪਨਾਮ, ਹਨਾ। ਇਹਨੇ ਪੱਠਾ ਬਿਠਾਇਆ ਸਾਰਾ। ਪਾਪੇ ਨਾਲ ਤਾਂ ਹੀ ਲੜਾਈ ਹੁੰਦੀ ਆ। ਉਹ ਵੀ ਲੱਗੀ ਆ ਦੇਖ, ਪਾਪੇ ਦੀ ਇੱਕ ਵੀ ਫੋਟੋ ਨਹੀਂ ਹੈਗੀ ਸਾਰੇ ਘਰ 'ਚ, ਸਾਰੀਆਂ
ਸਾਡਾ ਇਹੀ ਪਾਪਾ ਆ, ਸਾਡਾ ਇਹੀ ਪਾਪਾ। ਹੋਰ ਬੱਬਲ?
ਵਧੀਆ ਜੀ ਵਧੀਆ।
ਬੱਬਲ ਆਸਟ੍ਰੇਲੀਆ ਦਾ ਟੂਰ ਲਾ ਕੇ ਆਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੇ ਬਹੁਤ ਇਹਦਾ ਸਕਸੈਸਫੁਲ ਟੂਰ ਰਿਹਾ, ਬਹੁਤ ਵਧੀਆ ਇੰਜੋਏ ਕੀਤਾ ਇਹਨਾਂ ਨੇ। ਤੇ ਬਾਕੀ ਤੁਸੀਂ ਲੁੱਚੇ ਬੜੇ ਤੇ ਮਾਲਦਾਰ ਛੜੇ ਚ ਇਹਨੂੰ ਦੇਖਦੇ ਰਹਿੰਦੇ ਆ, ਬਹੁਤ ਪਿਆਰ ਦਿੰਦੇ ਆ। ਸੱਭਿਆਚਾਰ ਮੇਲਿਆਂ 'ਚ ਬਹੁਤ ਘੈਂਟ ਗਾਉਂਦੀ ਹੈ ਤੇ ਸ਼ੇਰੋ ਸ਼ੇਰੀ ਕਰਦੀ ਹੈ, ਤੁਹਾਨੂੰ ਨਵੀਂ ਨਵੀਆਂ ਗੱਲਾਂ ਬਾਤਾਂ ਸੁਣਾਉਂਦੀ ਹੈ ਹਾਸਿਆਂ ਵਾਲੀਆਂ। ਠੀਕ ਹੈ ਨਾ?
ਤੇ ਦੋਸਤੋ ਕਮੈਂਟ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਹਨਾ। ਬਾਕੀ ਇਹ ਜਿਹੜੀ ਵੀਡੀਓ ਬਣਾ ਰਹੀ ਹੈ ਮੇਰੀ ਸਾਸੂ ਮਾਂ ਬਣਾ ਰਹੀ ਹੈ ਜਪਨਾ ਵਾਲੀ।
ਆਓ ਯਾ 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 ਜਪਨਾਮ ਸਾਰਿਆਂ ਨੂੰ Thank you Kuldeep Dosanjh.
madam. Japnam.
ਤੇਰਾ ਸ਼ੁਰੂ ਤੋਂ ਹੀ ਉਹ ਹੈ ਸਲੈਂਗ। ਇੱਥੋਂ ਮੈਂ ਸਿੱਧਾ ਜਪਨਾਮ ਚਾਚੀ ਕਹਿੰਦਾ ਹੁੰਦਾ, ਫਿਰ ਜਦੋਂ ਮੈਨੂੰ ਤੂੰ ਦੀ ਗਿਆ, ਫਿਰ ਤੂੰ ਇਹਨੂੰ ਹੱਥ ਜੇ ਪਾਏਗਾ ਉਹਨੂੰ, ਫੇਰ ਮੈਂ ਤੈਨੂੰ ਘੁਮਾ ਚਾਚਾ ਸਤਿ ਸ੍ਰੀ ਅਕਾਲ।
ਹਾਂ, ਉਹ ਰੱਖੀ।
ਉਹ ਉਹ ਰੱਖਣ ਦੇ।
ਹਾਂ, ਉਹ ਰੱਖਿਆ ਉਹਦਾ। ਫਿਰ ਤੈਨੂੰ ਹੈਲੋ ਸਾਗਾ।
ਹਾਂਜੀ ਸਰ।
ਬਾਹਰ ਆ ਨਿਕਲ ਕੇ ਤੇਰਾ ਕਰੈਕਟਰ ਬਣਾਈਏ ਇੱਕ। ਜਦੋਂ ਇੱਥੇ ਨਿਕਲਦਾ ਜਪਨਾਮ ਬੋਲਾਉਂਦਾ, ਤੂੰ ਜਵਾਬ ਨਾ ਦੇ ਦੀ ਗੱਲ ਦਾ, ਕਹਿੰਦਾ ਕੀ ਗੱਲ ਚਾਚੀ ਨਾਰਾ ਲਾਇਆ ਨਹੀਂ ਇੱਥੇ।
ਹਾਂ, ਤੇਰੇ ਕਹਿੰਦੀ ਨਾ।
ਇੱਧਰ ਦੇਖੀ।
ਹਲੇ ਕਹਿੰਦੇ ਅਸੀਂ ਜ਼ਿਆਦਾ ਬੋਲ ਸਕਦੇ ਆਪਾਂ।
ਉਹਦਾ ਕਿੱਧਰ ਮੇਰੇ ਕੋਲ ਮੂੰਹ
ਅੱਜ ਬਹੁਤ ਸੋਹਣੀ ਲੱਗਦੀ ਹੈ।
ਹਾਂ।
ਤੁਹਾਡੀ ਲੁੱਕ ਬਹੁਤ ਸੋਹਣੀ ਆ ਰਹੀ ਹੈ ਦੋਨਾਂ ਦੀ ਫੋਨ 'ਚ।
ਪਹਿਲਾਂ ਤਾਂ ਮੈਂ ਦੇਖੀ।
ਜੱਸੇ।
ਫੋਨ ਦਾ ਕਮਾਲ ਹੈ ਕਿ ਸਾਡਾ ਕਮਾਲ ਹੈ?
ਜੱਸੇ।
ਵੀਡੀਓ ਬਣਾਉਣ ਵਾਲਾ ਦਾ।
ਜੱਸੇ।
ਓ ਮਾਈ ਗॉड, ਸਾਨੂੰ ਪਤਾ ਨਹੀਂ ਸੀ।
ਓ ਜੱਸੇ।
ਸਾਡੀਆਂ ਅੱਖਾਂ ਹੀ ਖੋਲਦੀਆਂ।
ਤੂੰ ਸਾਡੀਆਂ ਅੱਖਾਂ ਹੀ ਖੋਲਤੀਆਂ।
ਮੈਂ ਪਲੀਜ਼ ਦੋ ਕੈਮਰੇ 'ਚ, ਪਰ ਉਹ ਨਹੀਂ ਫ੍ਰੀ ਹੈਗਾ, ਆਪਾਂ ਦੋ ਕੈਮਰੇ ਸ਼ੂਟ ਕਰ ਲੈਂਦੇ।
ਹਰੀਆ ਪੁੱਤ, ਪਰਾਂ ਹੋ ਜੀ ਆ ਜਾਓ ਤੁਸੀਂ।
ਓ ਭਾਈ, ਪੁੱਤ ਬਣ ਕੇ ਵਗ ਜਾਓ ਜਰਾ।
ਕਿੰਨੀ ਵਾਰ ਕਹਿਣਾ ਪੈਂਦਾ।
ਯਾਰ, ਪਤਾ ਨਹੀਂ ਕਿਹਾ ਜਾਂਦਾ ਕਰਨਾ ਇਹਨੂੰ।
ਉਹਦੀ ਛਾਂਪ ਡਿੱਗ ਪਈ ਉਰੇ ਨਗ ਵਾਲੀ, ਬਾਬਾ ਜੀ ਦਾ ਚਰਨ ਸਪਰਸ਼ ਨਗ ਤੀ ਉਹ। ਉਹ ਅਹੁਦਿਆਂ ਦੇ ਹਿਸਾਬ ਨਾਲ ਮਿਲਦਾ। ਜੇ ਮੈਂ ਬਲਾਕ ਪ੍ਰਧਾਨ ਆ, ਮੇਰੇ ਕੋਲੇ ਆਹ ਨਗ ਵਾਲਾ ਲਾਲ ਵਾਲਾ, ਠੀਕ ਹੈ, ਉਹਦੀ ਛਾਂਪ ਡਿੱਗ ਪਈ, ਉਹ ਲੈ ਕੇ ਜਾਣੀ ਹੈ ਚਾਚੀ, ਨਹੀਂ ਉਹਨੂੰ ਅਹੁਦੇ ਤੋਂ ਲਾਹ ਦੇਣਗੇ।
ਸਾਡੇ ਘਰੇ ਛਾਂਪ ਛੂਪ ਨਹੀਂ ਹੈ ਬਾਈ।
ਹੈਗੀ ਚਾਚਾ, ਉਰੇ ਜਦੋਂ ਆਪਾਂ ਖਾਸਾ ਗੁੱਥਮ ਗੁੱਥੇ ਹੋ ਜਾਵਾਂਗੇ, ਛਾਂਪ ਡਿੱਗੀ।
ਇਹਦੀ ਗੱਲ ਕਰੀ।
ਕਿਉਂ?
ਇੱਥੋਂ ਇਹ ਭਾਲ ਲੱਗ ਗਈ ਨਾ ਚਾਚਾ।
ਠੀਕ ਹੈ।
ਝਾੜੂ ਵੀ ਨਹੀਂ ਮਾਰੇਗਾ ਚਾਚੀ, ਝਾੜੂ ਨਹੀਂ ਮਾਰੇਗਾ।
ਨਾਰੇ ਦਾ ਜਵਾਬ ਹੀ ਨਹੀਂ ਦਿੱਤਾ ਅੱਜ।
ਕਿਉਂ ਦਿੰਦੀ ਨਹੀਂ ਜਵਾਬ ਨਾਰੇ ਦਾ? ਹੈਂ? ਪੁੱਛ ਲੈ ਜੀ ਨਾਰੇ ਦਾ ਜਵਾਬ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਜ ਸੂਰਜ ਕਿੱਧਰੋਂ ਚੜ੍ਹ ਗਿਆ ਓਏ? ਹੈਂ?
ਬਸ ਮਹਾਂ ਕਾਹਨੂੰ ਨਾਰਾਜ਼ ਕਰਨਾ ਚਾਚਾ।
ਸਤਿ ਸ੍ਰੀ ਅਕਾਲ ਬੁਲਾ ਕੇ ਤਾਂ ਭਾਵੇਂ ਦਿਨ ਚ ਦੋ ਵਾਰੀ ਆ ਜਾਇਆ ਕਰ। ਇਹਦਾ ਚੱਪਲੀ ਫਿਰ ਰਾਤ ਵਧੀਆ ਹੋਈ ਹੋਈ ਹੈ। ਇਹ ਨਹੀਂ ਹੁਣ ਨਾਰੇ ਦਾ ਜਵਾਬ ਨਹੀਂ ਤੁਹਾਡੇ ਦਾ। ਕੀ ਪੈਰ ਜੇ ਮਾਰਦਾ ਫਿਰੀ ਜਾਂਦਾ?
ਮੈਂ ਤਾਂ ਕੋਈ ਕੰਮ ਆਇਆ ਸੀ ਚਾਚਾ।
ਕੀ? ਇੱਥੇ ਬੈਠੋ ਨੇ ਚਲਾ ਕੇ। ਹੁਣ ਟੂਣੇ ਜੇ ਕਰਦਾ ਫਿਰੀ ਜਾਂਦਾ।
ਟੂਣੇ ਕਾਹਨੂੰ ਕਰਦਾ? ਜਿਹੜਾ ਮੇਰੇ ਨਾਲ ਮੁੰਡਾ ਨਹੀਂ ਆਇਆ ਸੀ ਪ੍ਰਧਾਨ, ਜਿਹੜਾ ਜ਼ਿਲ੍ਹਾ ਪ੍ਰਧਾਨ ਸੀ।
ਹਾਂ।
ਉਹ ਕੱਲ੍ਹ ਆਪਾਂ ਖਾਸਾ ਗੁੱਥਮ ਗੁੱਥੇ ਜਿਹੇ ਹੋਏ ਸੀਗੇ, ਉਹਦੀ ਛਾਂਪ ਡਿੱਗ ਪਈ ਨਗ ਵਾਲੀ। ਬਾਬਾ ਜੀ ਦੀ ਚਰਨ ਸਪਰਸ਼ ਨਗ ਤੀ ਉਹਦਾ। ਉਹ ਜ਼ਰੂਰੀ ਹੈ ਚਾਚੀ, ਨਹੀਂ ਉਹਨੂੰ ਅਹੁਦੇ ਤੋਂ ਲਾਹ ਦੇਣਗੇ ਜੇ ਡੇਰੇ 'ਚ ਨਾ ਦਿਖਾਈ ਉਹਨੇ ਜਾ ਕੇ ਛਾਂਪ।
ਉਹਦੇ ਨੂੰ ਗਾਹਾਂ ਬੜਾ ਚੇਅਰਮੈਨ ਲੱਗਿਆ ਹੋਇਆ।
ਅਹੁਦੇ ਦੇ ਹਿਸਾਬ ਨਾਲ ਹੁੰਦੀ ਹੈ, ਜੇ ਮੈਂ ਬਲਾਕ ਪ੍ਰਧਾਨ ਆ ਤੇ ਮੇਰੇ ਭਾਈ ਹੋਈ, ਉਹ ਜ਼ਿਲ੍ਹਾ ਪ੍ਰਧਾਨ ਹੈ।
ਇੱਥੇ ਨਹੀਂ ਉਹ ਛਾਂਪ ਛੂਪ ਜੀ ਤੇਰੀ?
ਚਾਚਾ ਉਹਦਾ ਪੰਪ ਬਿਨਾਂ ਝਾੜੂ
ਇਹ ਪਿਓ ਦੇ ਇੱਥੇ ਪਈਆਂ ਨੇ ਡਾਂਗਾਂ, ਉੱਥੇ ਗੁੱਡੇ ਢੁਕਣਾ ਦਾ ਅੰਦਰ, ਮੈਂ ਅੰਦਰ ਦੇਖ ਲੈ।
ਅੰਦਰ ਦੇਖਾਂ ਫਿਰ।
ਆਹੋ।
ਚਾਚੀ, ਝਾੜੂ ਝੂੜੂ ਤਾਂ ਨਹੀਂ ਲਾਇਆ?
ਝਾੜੂ ਨਾ ਕਿਤੇ।
ਉਹ ਜਮੀ
ਕਰਕੇ ਮਸਾਂ ਦੀ ਚਾਪਲੀ ਫਿਰ ਵਧੀਆ ਹੋਈ ਰਾਤ। ਲਿਆਂਦੀ ਬਹੂ ਓਏ?
ਨਾ ਚਾਚਾ। ਹੈਂ? ਫੋਨ ਤਾਂ ਆਇਆ ਸੀ ਉਹਨਾਂ ਦਾ, ਉਹ ਕਹਿੰਦੇ ਲੈ ਜਾਓ ਜੱਸੀ ਨੂੰ। ਮੈਂ ਕਿਹਾ ਕੀ ਕਰਨੀ ਆ ਲੈ ਜਾ ਕੇ ਇੱਥੇ, ਮੈਂ ਕਿਹਾ ਬਾਬੇ ਦੀ ਛਤਰ ਛਾਇਆ ਹੇਠ ਰਹਿਣ ਦੋ, ਕੀ ਕਰਾਉਣਾ ਮੈਂ ਉਹਦੇ ਉੱਥੇ, ਵਧੀਆ ਸਮਾਈ ਹੁੰਦੀ ਹੈ। ਉਹ ਕਿਹੜੀ ਸਮਾਈ ਹੋਊ ਆਪਣੇ? ਦੁੱਧ ਨਹੀਂ ਬਾਅਦ ਨਹੀਂ, ਹੁਣ ਮੈਸਾਂ ਵੀ ਵੇਚਤੀਆਂ ਮੈਂ ਤਾਂ, ਪੈਸੇ ਡੇਰੇ ਤੇ ਆਇਆ ਸੀ।
ਚੱਲ ਘਰੇ ਆਪਦੇ, ਭੱਜ ਵਗ ਜਾ ਇੱਥੋਂ, ਮੇਰਾ ਬਲੱਡ ਨਾ ਵਧਾ। ਜਦੋਂ ਮੈਂ ਤੈਨੂੰ ਦੇਖ ਲਿਆ, ਮੇਰਾ ਬਲੱਡ 200 ਤੇ ਵਗ ਜਾਂਦਾ।
ਅੱਜ ਤਾਂ ਮੈਂ ਸਤਿ ਸ੍ਰੀ ਅਕਾਲ ਬੁਲਾਈ ਸੀ ਚਾਚਾ ਤੈਨੂੰ।
ਪਤਾ ਨਹੀਂ ਕਿਵੇਂ ਬੁਲਾਤੀ ਮੇਰੇ ਹਿਸਾਬ ਨਾਲ, ਕਿਵੇਂ ਨਾ। ਮੈਂ ਦੇਖ।
ਚਾਚਾ, ਚਾਚਾ।
ਓਏ ਹਾਂ।
ਦੇਖੀਂ, ਜਪ ਨਾਮ।
ਤੇਰੀ ਮੈਂ ਦੇਵਾ ਭੈਣ ਦੇ ਡਾਂਗ ਦੇ ਦੇਖਣੀ। ਜਾਨਾ ਕਰਾ ਤੋਂ।
ਜਪ ਨਾਮ।
ਜੇ ਮੁੜ ਕੇ ਮੈਨੂੰ ਦੀ ਗਿਆ ਨਾ ਘਰੇ, ਤੇਰੇ ਰਿੰਗ ਪਾ ਦੂੰ ਮੇਰੇ। ਦੇਖ ਲਈ ਤੂੰ, ਮੈਨੂੰ ਪਤਾ ਹੀ ਲੱਗ ਜਾਣਾ।
ਲੈ।
ਬਲੌਗ ਤਾਂ ਕਰ ਰਹੇ
ਹੋਰ।
ਤੂੰ ਨਾ ਹਟੀ।
ਫੇਰ ਗਾਹਾਂ ਜੰਗ ਲੱਗ ਜੂ।
ਓਏ।
ਮੰਮੀ ਜੀ ਦੀ ਫਰੈਂਡਸ਼ਿਪ ਮੇਰੇ ਚਾਚਾ ਜੀ ਨਾਲ ਹੋ ਗਈ ਤੇ ਹੁਣ ਉਹਨਾਂ ਨੂੰ ਮਿਲਣ ਜਾ ਰਹੇ ਨੇ।
ਡੇਟ ਤੇ ਜਾ ਰਹੇ ਹਾਂ, ਡੇਟ ਤੇ।
ਪਰ ਮੈਨੂੰ ਝੂਠ ਬੋਲ ਕੇ ਜਾ ਰਹੇ ਨੇ ਕਿ ਪੈਨਸ਼ਨ ਬਣ ਜਾਣੀ ਬੁਢਾਪਾ। ਬਣ ਰਿਹਾ ਵਲੌਗ। ਮੰਮੀ ਜੀ ਤਿਆਰ ਹੋ ਕੇ ਚਾਚੇ ਨਾਲ ਜਾ ਰਹੇ ਨੇ ਘੁੰਮਣ।
ਡੇਟ ਤੇ ਜਾ ਰਹੇ ਹਾਂ, ਇੰਨੀ ਟੌਰ ਕੱਢ ਕੇ।
ਰੈਡੀ?
ਆ ਜਾ ਓਏ। ਨਾ ਭੈਣ ਦੇ ਕਮਰੇ ਵਿੱਚ ਹੋਏਗਾ ਜੀ ਕਰੂ।
ਚੁੱਪ ਚੁੱਪ, ਮੈਂ ਕਿਹਾ ਸਾਇਲੈਂਟ।
ਰੈਡੀ?
ਚੁੱਪ ਹੋ ਬਈ।
ਹੁਣ ਇਧਰੋਂ ਬੋਲਿਓ ਨਾ ਜਿਹਦੇ ਕੋਲੇ ਆ। ਐਕਸ਼ਨ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਭਾਈ?
ਹਾਂਜੀ। ਚਾਚਾ ਜੀ।
ਨਾ ਨਾ ਨਾ, ਨੀਂਦਾ ਤਾਂ ਕਾਹਨੂੰ ਕਰਾਈ ਐ, ਇਹ ਤਾਂ ਆਪਣੇ ਉਹ ਕੁਲਵੀਰ ਵਾਲੀ ਸੀ, ਮੈਂ ਕਿਹਾ ਪਾਈ ਨਾ ਜਾਵੇ ਕੁਛ ਆਉਂਦੇ ਆਉਂਦੇ, ਤਾਂ ਲਾ ਲਈ ਸੀ।
ਅੱਛਾ, ਚਾਹ ਦਾ ਘੁੱਟ ਧਰ ਦੇ ਪੁੱਤ।
ਨਾ, ਚਾਹ ਤਾਂ ਫਿਰ ਰਹਿਣ ਦੇ, ਮੈਂ ਉਹ ਭੁੱਲ ਕੇ ਬੈਠਣੀ ਲੱਗਾ, ਪਰ ਆਇਆ ਗੁਰਬਣੀ ਲੇਟ ਨਾ ਹੋ ਜੇ ਕਿਤੇ, ਤਹਿਸੀਲਦਾਰ ਉੱਠ ਜੇ ਫਿਰ ਹੈਂ।
ਚਾਚਾ ਜੀ, ਘੁੱਟ ਘੁੱਟ ਚਾਹ ਤਾਂ ਪੀ।
ਨਾ ਨਾ ਨਾ, ਚਾਹ ਤਾਂ ਕੋਈ ਨਾ, ਉੱਥੇ ਪੀ ਲਾਂਗੇ, ਰਾਤ ਜਾਂਦੇ ਆ।
ਆਧਾਰ ਕਾਰਡ ਤੇ ਵੋਟਰ ਕਾਰਡ ਹੀ ਲਿਆ।
ਵੋਟਰ ਕਾਰਡ ਦੀ ਤਾਂ ਲੋੜ ਵੀ ਨਹੀਂ ਸੀ।
ਅੱਛਾ।
ਆਧਾਰ ਕਾਰਡ ਚੱਕ ਲੈਂਦੀ ਗੱਲਾਂ ਆ ਜਾ।
ਹੈਲੋ। ਅੱਛਾ ਜੀ।
ਅੱਗੇ ਹੋ ਬੱਬਲਪ੍ਰੀਤ ਕੌਰ, ਅੱਗੇ ਮਤਲਬ ਉਧਰ, ਬਸ ਇੱਥੇ ਹੀ ਰਹੀ।
ਲੈਫਟ ਰਾਈਟ ਬੋਲਿਆ ਕਰੋ।
ਰੈਡੀ, ਐਕਸ਼ਨ, ਬਸ।
ਪੁੱਤ, ਕਿੰਨੀ ਸੋਹਣੀ ਧੁੱਪ ਲੱਗੀ ਆ, ਹਨਾ?
ਹਾਂ ਮਾਸੀ, ਅੱਜ ਤਾਂ ਬਹੁਤ ਸੋਹਣੀ ਧੁੱਪ ਨਿਕਲੀ ਆ।
ਮੈਂ ਤਾਂ ਕੌਲਾ ਚਾਹ ਦਾ ਪੀ ਕੇ ਪੈਣੀ ਆ।
ਫਾਇਦਾ ਫਾਇਦਾ ਘੰਟਾ ਸੋਲਾ।
ਚਲ ਆਹ ਤੇ ਕੌਲਾ ਚਾਹ ਦਾ ਪੀ ਕੇ ਪੈਣੀ ਆ ਭਾਈ। ਰੈਡੀ, ਐਕਸ਼ਨ।
ਮੈਂ ਤਾਂ ਕੌਲਾ ਜਿਹਾ ਚਾਹ ਦਾ ਪੀ ਕੇ ਪੈਣੀ ਆ।
ਕੋਈ ਨਾ ਮਾਸੀ, ਕਰ ਲੈ ਘੰਟਾ ਕਰਾਮ।
ਚਾਹ ਵੀ ਇੰਨੀ ਸਵਾਦ ਬਣਾਈ ਆ ਨੀ, ਦੁੱਧ 'ਚ ਪੱਤੀ ਪਾਤੀ ਆ ਇਹ ਤਾਂ, ਹਨਾ? ਬੜੀ ਸਵਾਦ ਚਾਹ ਗਈ ਆ। ਹੁਣ ਨਾ ਮੈਨੂੰ ਘੰਟਾ ਬਾਅਦ ਮਾਰੀ।
ਲੈ ਕੌਲਾ ਜਿਹਾ ਰੱਖ ਦੇ।
ਹੁਣ ਨਾ ਘੰਟਾ ਬਾਅਦ ਮਾਰੀ। ਉਧਰ ਹੀ ਘੁਮਾਵੇਂਗਾ?
ਨਾ।
ਮੇਰਾ ਲਵਲੀ ਚ ਪੁੱਤ ਕੁਛ ਨਹੀਂ ਰੱਖਿਆ। ਆਏ ਕਰ, ਬਿੱਲੀ ਸਾਬਣ ਲਾ ਮੂੰਹ ਤੇ, ਜੇ ਤੇਰੀ ਸਾਰੀ ਮੈਲ ਨਾ ਪੱਟਦੀ। ਮੈਂ ਤਾਂ ਜਿਹੜੀਆਂ ਘਰੇ ਰੇਹ ਵਾਲੀਆਂ ਬੋਰੀਆਂ ਨਾ, ਸਭ ਬਿੱਲੀ ਸਾਬਣ ਨਾਲ ਧੋਣੀ ਆ। ਆ ਇੱਕ ਦਾਣਾ ਨਹੀਂ ਰਹਿੰਦਾ ਰੇਹ ਦਾ, ਗੋਹੇ ਦਾ ਭੋਰਾ ਵੀ ਨਹੀਂ ਰਹਿੰਦਾ ਤਾਂ। ਹੋਰ ਹਨਾ?
ਬਿੱਲੀ ਸਾਬਣ ਕਿਹੜੀ ਸਾਬਣ ਆ ਗਈ?
ਲੀੜੇ ਧੋਣ ਵਾਲੀ।
ਅੱਛਾ।
ਹਾਂ, ਉਹ ਵਧੀਆ ਸਾਬਣ ਆ, ਉਹ ਤਾਂ ਸਾਰੀ ਮੈਲ ਪੱਟ ਦਿੰਦੀ ਆ।
ਨਹੀਂ, ਮੈਂ ਤਾਂ ਪਹਿਲੇ ਦਿਨ ਹੀ ਭੈਣੇ ਫੇਅਰ ਐਂਡ ਲਵਲੀ ਲਾਉਣੀ ਆ।
ਅੱਛਾ।
ਉਸ ਦਾ ਸੁਭਾਅ ਜਿਹਾ ਪੈ ਗਿਆ ਹੁਣ ਤਾਂ।
ਨਹੀਂ ਨਹੀਂ, ਉਹ ਨਾ ਲਾਇਆ ਕਰ, ਤੂੰ ਉਹੀ ਲਾਇਆ ਕਰ ਬਿੱਲੀ ਸਾਬਣ। ਦੇਖ ਲੈ, ਮੈਂ ਪਾਈ ਆ ਨਾ ਕਸ਼ਮੀਰੀ ਗੁਲਾਬ ਵਰਗੀ, ਹੈਂ? ਮੈਂ ਤਾਂ ਉਹੀ ਲਾਉਣੀ, ਚੱਤੋ ਪੈਰ ਲਾਉਣੀ ਆ ਮੈਂ ਤਾਂ।
ਅੱਛਾ।
ਹਾਂ, ਤੇ ਕਿਹਦੇ ਬਹੂ ਆ ਤੂੰ ਸੱਚ?
ਮੈਂ ਤਾਂ ਮਹਿੰਦਰ ਦੇ ਘਰੋਂ ਆ।
ਮਹਿੰਦਰ, ਤੇਰਾ ਨਾਂ ਕੀ ਹੈ?
ਮੇਰਾ ਨਾਂ ਚਰਨੋ।
ਅੱਛਾ, ਚਰਨੋ।
ਲੈ, ਭੁੱਲ ਗਈ ਭੈਣੇ, ਹੈਂ? ਆ 2-3 ਮਹੀਨਿਆਂ ਦੀ ਗੱਲ, ਆਈ ਤਾਂ ਸੀ ਮੈਂ ਘਰੇ, ਮਿਲਿਆ ਤਾਂ ਸੀ।
ਦਿਮਾਗ ਚੋਂ ਨਿਕਲ ਗਿਆ। ਤੇ ਮੈਂ ਤੇਰੇ ਬੰਦੇ ਨੂੰ ਮਿਲੀ ਆ, ਦੀਵਾਲੀ ਵੇਲੇ ਆਇਆ ਸੀ ਆਪਣੇ ਘਰੇ ਇੱਥੇ।
ਅੱਛਾ।
ਬਾਹਲਾ ਚੰਗਾ ਭਗਤ ਆ ਜੀ ਇਹ ਤਾਂ।
ਨਹੀਂ, ਜਮੀ ਭੋਲਾ ਵਿਚਾਰਾ ਤਾਂ, ਸੱਚੀ ਬਾਹਲਾ ਹੀ ਭਗਤ ਹੈ।
ਇਹੋ ਜਿਹੇ ਬੰਦੇ ਹੋਣ ਤਾਂ ਨਾ ਤੀਵੀਆਂ ਨੂੰ ਮੌਜਾਂ ਹੀ ਮੌਜਾਂ, ਹਨਾ?
ਹੋਰ, ਬਥੇਰਾ ਭੋਲਾ ਤਾਂ ਵਿਚਾਰਾ।
ਲੋਕ ਦੇਖ ਲੈ ਨਾ, ਤੇਰੇ ਬੰਦੇ ਦੇ ਕਿੰਨੇ ਕੰਨ ਭਰਦੇ ਆ ਵੀ ਤੇਰੀ ਤੀਵੀਂ ਗਲਤ ਆ, ਗਲਤ ਆ, ਐ ਬੋਲਦੇ ਲੋਕ, ਹਨਾ?
ਬਾਹਲੇ ਲੋਕ ਉਹ ਆ ਆਈਂ ਕੇਰਾਂ ਭਾਈ ਸਾਡੇ ਪਿੰਡ ਲੁੱਚੀਆਂ ਅੱਖਾਂ ਦੀ ਬਹੂ ਆ।
ਅੱਛਾ।
ਜਮਾਂ ਹੀ ਤੇਰੇ ਵਰਗੀ, ਵੀ ਉਹਨੂੰ ਲੁਕੋ ਲਾ ਤੇ ਤੈਨੂੰ ਕੱਢ ਲਾ, ਤੈਨੂੰ ਕੱਢ ਲਾ ਤੇ ਉਹਨੂੰ ਲੁਕੋ ਲਾ। ਵਿਚਾਰੀ ਨਾ ਸੀ ਤਾਂ ਵਧਗਾ ਜਦੋਂ ਵਿਆਹੀ ਆਈ। ਵਿਆਹੀ ਆਈ ਤਾਂ ਇੰਨਾ ਰੰਗ ਰੋਗਨ, ਇੰਨਾ ਰੰਗ ਰੂਪ ਬਹੂ ਤੇ ਸਾਰਾ ਪਿੰਡ ਹੱਥ ਲਾ ਲਾ ਦੇਖੇ। ਹੈਂ? ਤੇ ਭਾਈ ਕਿਤੇ ਨਾ ਉਹ ਸਾਡੇ ਪਿੰਡੋਂ ਜਿਹੜਾ ਮੁੰਡਾ ਸੀਗਾ, ਉਹ ਬਸ ਉਹ ਨਿਕੰਮਾ ਸੀਗਾ। ਤੇ ਬਹੂ ਵਿਚਾਰੀ ਆਪਦਾ ਘਰ ਬਾਰ ਸਾਂਭਦੀ ਸਾਂਭਦੀ ਤੇ ਭਾਈ ਵਿਚਾਰੀ ਦਾ ਕਿਤੇ ਪੈਰ ਤਿਲਕ ਗਿਆ, ਗਲਤ ਹੋ ਗਈ ਕਿਸੇ ਬੰਦੇ ਨਾਲ। ਹੈਂ? ਬੰਦੇ ਨਾਲ ਗਲਤ ਹੋ ਗਈ। ਬਹੁਤ ਸਮਝਾਇਆ ਲੋਕਾਂ ਨੇ ਵੀ ਤੂੰ ਸੋਹਣੀ ਸੁਨੱਖੀ ਆ, ਹਨਾ, ਵੀ ਤੂੰ ਭਾਈ ਚੱਲ ਵੀ ਮਾੜਾ ਟਾਈਮ ਪਾਸ ਕਰ ਲੈ, ਵੀ ਗਲਤ ਨਾ ਹੋ। ਗਲਤ ਹੋ ਗਈ। ਫੇਰ ਮੋਟਰ ਤੇ ਬੰਦੇ ਨੇ ਸੱਦ ਕੇ ਪਤਾ ਨਹੀਂ ਤਾਂ ਜ਼ਹਿਰ ਪਿਆਇਆ, ਪਤਾ ਨਹੀਂ ਉਹਦਾ ਗਲ ਘੁੱਟਿਆ, ਪਤਾ ਹੀ ਨਹੀਂ ਕੀ ਹੋਇਆ, ਅੰਦਰ ਹੀ ਅੰਦਰ ਖਪਾ ਤੀ। ਉਹ ਤਾਂ ਜਦੋਂ ਮੁਸਕ ਮਾਰਨ ਲੱਗਿਆ ਮੋਟਰ ਤੇ, ਉਦੋਂ ਦੱਬੀ ਕੱਢੀ ਤੇ ਫੇਰ ਪਤਾ ਲੱਗਿਆ। ਤੇ ਆਏਂ ਵੀ ਕਹਿਣ ਪਿੰਡ ਦੇ ਲੋਕ ਵੀ ਬਹੂ ਗਾਇਬ ਆ, ਤੇ ਬਹੂ ਤਾਂ ਗਾਇਬ ਹੀ ਸੀਗੀ, ਜਿਹੜੇ ਨਾਲ ਸੀਗੀ ਪੁੱਤ ਉਹਨੇ ਅੰਦਰ ਹੀ ਮਾਰ ਖਪਾ ਕੇ ਦਬਾ ਤੀ। ਹੈਂ, ਆਹ ਗੱਲ ਹੋਈ ਸੀ। ਤੇ ਮੈਨੂੰ ਤਾਂ ਜਮਾਂ ਉਹਦੇ ਵਰਗੀ ਲੱਗਦੀ ਆ, ਮੈਨੂੰ ਤਾਂ ਐਂ ਲੱਗੂ ਜਿਵੇਂ ਲੁੱਚੀਆਂ ਅੱਖਾਂ ਵਾਲੀ ਬਹੂ ਤੁਰੀ ਫਿਰਦੀ ਹੁੰਦੀ। ਤਾਂ ਹੀ ਤਾਂ ਤੈਨੂੰ ਪੁੱਛਦੀ ਆ, ਤਾਂ ਹੀ ਤਾਂ ਭੁੱਲ ਜਾਂਦੀ ਆ ਮੈਂ। ਮੇਰੇ ਤਾਂ ਚੇਤੇ ਚ ਭੁੱਲਦੀ ਨਹੀਂ ਉਹ, ਦੇਖ ਲੈ ਸੋਹਣੀ ਬਾਹਲੀ ਸੀਗੀ। ਤੇ ਉਹਦੇ ਨਾਲ ਆਹ ਧੋਖਾ ਹੋਇਆ ਵਿਚਾਰੀ ਨਾਲ।
ਹੁਣ ਤਾਂ ਬਰਾਤ ਦਾ ਵੀ ਟਾਈਮ ਹੋਣ ਵਾਲਾ ਗਾ। ਪ੍ਰੀਤ ਨੇ ਤਾਂ ਟਾਈਮ ਹੀ ਬਾਹਲਾ।
ਅੱਛਾ, ਵਿਆਹ ਚੱਲੀ ਹੈਗੀ?
ਹੋਰ ਵਿਆਹ ਜਾਨੀ ਆ ਮੈਂ।
ਅੱਛਾ, ਤਾਂ ਹੀ ਨਿਖਰੀ ਫਿਰਦੀ ਜਾ ਵੜਾ।
ਹਾਂ, ਜਾਨੀ ਆ, ਚੰਗਾ।
ਤੇ ਉਹ ਕਰੀਮ ਜਿਹੀ ਲੈ ਲੈਂਦੀ।
ਨਾ ਬਸ, ਕਰੀਮ ਤਾਂ ਰਹਿਣ ਦੇ।
ਆ ਲੈ ਚਰਨੋ।
ਨਾ ਨਾ ਬਸ ਪ੍ਰੀਤ, ਮੈਂ ਨਾ ਬਿੱਲੀ ਸਾਬਣ ਨਾਲ ਮੂੰਹ ਧੋਣੀ ਹੁੰਦੀ।
ਨੀ ਤੇਰੇ ਜੋਗੀ ਤਾਂ ਨਿਕਲ ਹੀ ਜਾਣੀ ਸੀ।
ਨਾ ਬਸ ਬਸ।
ਲੈ ਲੈ ਜਾਂਦੀ ਹੁਣ।
ਇਹਨੂੰ ਕੀ ਹੋ ਗਿਆ ਮਾਸੀ?
ਕੀ ਪਤਾ ਤੇ ਬਿੱਲੀ ਸਾਬਣ ਨਾਲ ਮੂੰਹ ਠੀਕ ਹੋ ਜੇ। ਕਾਲਾ ਤਾਂ ਹੈ ਨਹੀਂ ਵੈਸੇ ਉਹਦਾ ਮੂੰਹ, ਇੰਨਾ ਸੋਹਣੀ ਲੱਗਦੀ ਅੱਜ, ਕਿੰਨੀ ਸੋਹਣੀ ਲੱਗਦੀ ਸੀਗੀ ਨਾ।
ਹਾਂ, ਸੋਹਣੀ ਤਾਂ ਬਾਹਲੀ ਲੱਗਦੀ ਸੀ, ਪਤਾ ਨਹੀਂ ਕੀ ਹੋ ਗਿਆ।
ਹਾਂ, ਸੂਟ ਵੀ ਬਲਾਈ ਸੋਹਣਾ ਪਾਇਆ ਸੀ। ਉਹ ਮੈਂ ਤਾਂ ਪਾਈਨੀ ਆ ਫੇਰ ਮੈਂ ਤਾਂ ਨੀਂਦ ਖਰਾਬ ਖਰਾਬ ਕਰ।
ਕੱਟ ਜਦੋਂ ਪਾਵੇਂਗੀ ਨਾ ਆਹ ਲਾ ਕੇ ਪੈਣੀ ਕਹਿੰਦੀ ਕੁੜੀ ਇਹਦੇ ਨਾਲ ਤਾਂ ਕਾਲਾ ਹੀ ਦੀਦਾ ਕਹਿੰਦੀ।
ਬਸ ਬਾਈ, ਉਹ ਸੀਨ ਜੀ ਉਹ ਟੁੱਟ ਜਾਂਦੀ
ਨਾ ਨਾ,
ਆ ਸਹੀ ਨਹੀਂ ਉੱਠ ਕੇ
ਹੁੰਦੀ।
ਨਹੀਂ ਨਹੀਂ
ਮੈਂ ਤੈਨੂੰ ਕਹੀ ਜਾਂਦਾ ਵੀ ਜਦੋਂ ਤੂੰ ਗੱਲ ਕਰ ਰਹੀ ਐਕਸਪ੍ਰੈਸ਼ਨ ਇਹਨੂੰ ਕੈਮਰੇ ਨੂੰ ਦੇ ਦੇ।
ਨਾ ਨਾ, ਸੈਂਟਰ
ਬਸ ਸਹੀ ਜਦੋਂ ਆਇਆ ਥੋੜਾ ਜਿਹਾ ਫਿਰ ਮੈਂ ਕਰਕੇ ਬਾਈ ਆਹ ਥੋੜੀ ਸ਼ੌਂ ਆ ਰਹੀ ਹੈ ਯਾਰ, ਹੱਥ ਬੰਨ ਕੇ ਬੇਨਤੀ ਹੈ ਭਾਈ।
ਐਵੇਂ ਕੋਈ ਉੱਪਰੀ ਸ਼ੈ ਮਗਰ ਲੱਗ ਜੂ।
ਨਾਲੇ ਬੋਲਦੇ ਵੀ ਸੀਗੇ ਫਿਰ ਮੈਂ ਉੱਚੀ ਬੋਲੀ।
ਆਪਣੇ ਕੋਲ ਤੁਹਾਡੇ ਕੋਲ 5-7 ਦਿਨ ਹੀ ਅਸੀਂ ਲੋਕੇਸ਼ਨ ਬਦਲਦੀ ਪਈ।
ਹਾਏ ਤਾਂ ਇੰਨਾ ਸੋਹਣਾ ਸੀ।
ਉਹ ਕਹਿੰਦੇ ਐਕਸਪ੍ਰੈਸ਼ਨ ਨਹੀਂ ਦਿੱਤੇ ਕੈਮਰੇ 'ਚ।
ਹੋਰ ਸਨੋ ਹੋ ਗਿਆ ਬਾਈ ਬਣ ਕੇ ਯਾਰ, ਨਾ ਕਰੋ ਯਾਰ,
ਹਾਏ ਬਾਈ, ਆਹ ਸੀਨ ਤਾਂ ਬੜਾ ਸੋਹਣਾ ਹੋਇਆ।
ਮੈਂ ਇੱਥੇ ਬੈਠੀ ਹਾਂ।
ਹਾਂ ਹਾਂ, ਇਹਦੇ ਐਕਸਪ੍ਰੈਸ਼ਨ ਕੱਲੇ ਕੱਟ ਕੇ
ਸਾਡੇ ਪਿੰਡ ਲੁੱਚੀਆਂ ਅੱਖਾਂ।
ਇਹਦਾ ਕੱਲੀ ਦਾ ਕੱਟ ਲਓ ਕਿਤੇ, ਕਲੋਜ਼ ਪਾ ਦਿਓ ਇਹਦਾ।
ਇਹਨੂੰ।
ਵਿਆਹ ਚੱਲੀ ਹੈਗੀ।
ਨਹੀਂ, ਠੀਕ ਹੈ ਬਸ।
ਬਹੁਤ ਸੋਹਣਾ ਬਈ।
ਐਕਸਪ੍ਰੈਸ਼ਨ ਤਾਂ ਦਿੱਤੇ ਨੇ।
ਸਹੀ ਹੈ, ਸਹੀ ਹੈ, ਬਸ ਕਰ, ਟਾਈਮ ਬਹੁਤ ਹੋ ਗਿਆ।
ਉਹਦੇ ਜਿਹੇ ਕੱਟ ਲੈ। ਅੱਛਾ ਭਰਾ, ਇਸੇ ਵਰਗੇ ਨਹੀਂ ਪਤਾ ਪਾਣੀ ਦਿੱਤਾ ਹੋਇਆ ਮੈਂ ਨਹਾਉਣੀ ਆ ਮੈਂ ਤਾਂ।
ਲੈ ਤੇਰੇ ਹੌਸਲੇ ਦੀ ਕਹਿੰਦੀ ਉਹੀ ਉੱਕੀ ਮਾਰਦੀ ਕਹਿੰਦੀ ਮੇਰੇ ਜਾ ਕੇ।
ਅੱਛਾ, ਮੈਂ ਬੰਦਾ ਮਾਰ ਦਿੰਦਾ।
ਬੰਦਾ ਤਾਂ ਕਾਹਨੂੰ ਮਾਰਦਾ, ਉਹ ਗੜਾਸਾ ਮਾਰਦਾ ਕਦੇ ਕਦੇ।
ਤੀਵੀਂ ਮਾਰ ਦਿੰਦਾ। ਅਰੇ ਬੰਦਾ ਮਾਰ ਦਿੰਦਾ, ਮੈਂ ਤਾਂ ਜਾਣਨੀ ਆ ਭਰਾਵਾ।
ਰੈਡੀ ਚੱਲ।
ਇੱਥੇ ਰੱਖਣਾ ਹੈ ਸਾਰਾ।
ਨਾ ਨਾ, ਉੱਥੇ ਚੱਕਦੇ ਆ ਚਾਰ।
ਹੋਰ ਮੈਂ ਕੀ ਕਰਾਂ ਮੈਂ?
4 ਵਜੇ ਮਾਰਦਾ, 4 ਵਜੇ ਉੱਠਦੇ ਅਸੀਂ।
ਉੱਠਦੇ ਨਾਲੇ ਹੋਰ।
ਹਾਂ।
ਜਦੋਂ ਤੈਨੂੰ ਚੰਗੀ ਤਰ੍ਹਾਂ ਪਤਾ ਮੈਂ ਤੜਕੇ 4 ਵਜੇ ਆਉਣਾ, 4 ਵਾਲੀ ਗੱਡੀ 7 ਵਜੇ ਕਿਵੇਂ ਆ ਜੂਗੀ?
ਐਡੇ ਕੀ ਕਰਾਉਸ ਬੈਗ ਤੇਰੇ ਗੱਡੀਆਂ ਦੇ ਭੜਕੀਆਂ ਜਿਹੜੀਆਂ।
ਇਹਨੂੰ ਪੈਂਦੇ, ਇਹਨੂੰ ਪੈਂਦੇ, ਇਹਨੂੰ ਪੈਂਦੇ ਤੀਆਂ ਦੇ ਜਾ।
ਹੁਣ ਕਰਿਆ ਹਗਾਰ।
ਮੇਰੀ ਗੱਲ ਸੁਣ ਲੈ ਮਾਇਆ ਭਾਈ, ਤੂੰ ਮੇਰੇ ਨਾਲ ਜ਼ਿਆਦਾ ਨਾ ਜ਼ਬਾਨ ਜੀ ਲੜਾਇਆ ਕਰ, ਹੈ ਸਮਝ ਗਈ ਮੇਰੀ ਗੱਲ?
ਤੂੰ ਭਾਈ ਬੰਦੇ ਵਾਂਗੂ
ਮਾਰ ਕੇ ਗੰਡਾਸਾ ਧੌਣ ਲਾਊ ਮੈਂ ਤੈਨੂੰ।
ਐ ਕਿਵੇਂ ਮਾਰੇਗਾ ਉਹ?
ਦੇਖ ਪੁੱਤ ਕਿਵੇਂ
ਮਾਰੇਗਾ। ਐ ਬੋਲੇਗਾ ਰਿਸ਼ਤੇਦਾਰਾਂ ਨੂੰ, ਮਾਰ ਕੇ ਦਿਖਾ ਗੰਡਾਸਾ। ਹਾਂ, ਮਾਰ ਗੰਡਾਸਾ, ਖੜਿਆ ਮੈਂ।
ਮਾਰ ਵੇ।
ਤੈਨੂੰ ਉਹਦਾ ਪਤਾ ਲੱਗੂ ਜੇ ਤੈਨੂੰ ਕਹੀ ਨਾ ਚੱਕਣਾ ਪਏਗਾ, ਮੈਂ ਇੱਥੇ ਹੀ ਕਰੂੰ ਤੜਕੇ ਫਿਰ।
ਨਾ ਬਹੁਤ
ਆਓ ਕਰਦੇ ਕਰਦੇ ਹਾਂ।
ਬਹੁਤ ਭੱਦਰਕਾਰੀਆਂ ਵਾਲੀਆਂ ਗੱਲਾਂ ਕਰਦਾ।
ਚੱਲ ਮਾਸੀ ਤੂੰ ਨਾ ਰਿਹਾ ਕਰ, ਇਹਦਾ ਕੋਈ ਪਤਾ ਨਹੀਂ, ਮਾਰ ਵੀ ਦਿੰਦਾ ਇਹ ਗੰਡਾਸਾ ਕੋਈ।
ਹਾਏ, ਬੰਦਾ ਮਾਰ ਦਿੰਦਾ ਹੈ।
ਬੰਦਾ ਕਾਹਨੂੰ, ਮੈਂ ਉਹ ਗੰਡਾਸਾ ਮਾਰਦਾ ਇਹ ਬੰਦਾ।
ਸ਼ਾਬਾਸ਼ ਸ਼ਾਬਾਸ਼, ਪਾ ਦੇ ਹੋਰ ਤੋਲੇ ਦੀ ਛਾਪ ਰਿਸ਼ਤੇਦਾਰਾਂ ਸਾਹਮਣੇ, ਮੈਨੂੰ ਬੌਲਾ ਸਾਬਤ ਕਰ ਦੇ।
ਉਹ ਤਾਂ ਪੌਦਾ ਲਾ ਕੇ ਜਾਂਦੇ ਨੇ ਉਹ ਤਾਂ ਤੇਰੇ ਰਿਸ਼ਤੇਦਾਰ ਆ, ਕਲਗੀ ਲਾ ਕੇ ਜਾਂਦੇ ਨੇ।
ਬੌਲਾ ਬੌਲਾ ਇਹ।
ਮੈਂ ਤਾਂ ਜਾਣੀ ਆ ਪੁੱਤ, ਆਪ ਹੀ ਕਰ ਲਊ।
ਮੇਰਾ ਸਾਲਿਆ ਤੂੰ ਭਾਈ ਕਾਹਨੂੰ ਆਵਾ, ਤੂੰ ਤਾਂ ਦੁਸ਼ਮਣ ਹੈ ਓਏ।
ਚਾਹ ਪੀਣੀ ਆ ਕਿ ਨਹੀਂ ਪਹਿਲਾਂ ਮੈਨੂੰ ਐ ਦੱਸੋ ਕਿ ਖਾਂਚ ਪਾਵਾਂ ਚੱਕ ਕੇ। ਫੜ। ਮੇਰੀ ਗੱਲ ਸੁਣ ਲੈ, ਇੱਕ ਤਾਂ ਜਿੰਦਾ 2 ਵਜੇ ਖੁੱਲੂ, ਇੱਕ 5 ਵਜੇ ਖੁੱਲੂ ਜਿੰਦਾ। ਨਹੀਂ ਊਂ ਨਹੀਂ ਖੁੱਲਦਾ ਲੱਗਦਾ ਹੈਗਾ। ਇੱਥੇ ਕਰ ਲੈ ਆਰਾਮ ਜਿਹੜਾ।
ਮੈਨੂੰ ਕੈਦ ਕਿਉਂ ਕਰਿਆ ਅੰਦਰ?
ਤੇਰੇ ਲੱਛਣ ਹੀ ਕੈਦ ਵਾਲੇ ਨੇ। ਥੋੜਾ ਟਾਈਮ ਹੋਰ ਰੁਕ, ਤੇਰੇ ਸੰਗਲ ਲਾਵਾਂਗੇ। ਹਾਂ, ਫੂਕ ਮਾਰਦਿਆ ਕਰਨਾ ਜੇ ਹੰਕਾਰ ਕਰਨਾ ਹੁੰਦਾ, ਤੂੰ ਉਰੇ ਕਰਕੇ ਦਿਖਾਈ, ਤੈਨੂੰ ਦੱਸੂ ਪਤਾ ਫਿਰ ਮੈਂ। ਸ਼ਰਮ ਲਾ ਰੱਖੀ ਹੈ।
ਐਕਸ਼ਨ।
ਓ ਅਗੂਆ, ਓ ਅਗੂਆ।
ਕਿਹੜਾ?
ਓ ਮਾਇਆ।
ਮੈਂ ਕੌਣ ਆ?
ਤੇਰਾ ਯਾਰ ਆ, ਵੀਰਾ। ਕਿੱਥੇ ਜਾ ਬੋਲੀ ਜਾਂਦਾ ਓਏ?
ਓਏ ਮੇਰੇ ਸਾਲੇ ਨੇ ਮੈਨੂੰ ਤਾਂ ਤੂੜੀ ਵਾਲੇ ਬੰਦ ਕਰ ਗਏ ਤੇਰਾ। ਤੂੜੀ ਵਾਲੀ ਸਵਾਤ ਚ।
ਹਾਂ?
ਤੂੜੀ ਵਾਲੀ ਸਵਾਤ ਚ ਬੰਦ ਕਰ ਗਏ ਮੈਨੂੰ ਤਾਂ।
ਆ ਸਾਲਾ ਇੱਥੇ ਮਕਲਾਵਾ ਲੈਣਾ।
ਮਕਲਾਵਾ ਕਾਹਨੂੰ, ਮੇਰਾ ਸਾਹ ਘੁੱਟਿਆ ਪਿਆ ਮੇਰੇ ਸਾਲੇ ਦਾ, ਪਤਾ ਨਹੀਂ ਕਿੱਧਰ ਵਗ ਗਿਆ ਮੇਰੇ।
ਕੌਣ ਬੰਦ ਕਰ ਗਿਆ?
ਇਹਦਾ ਗਲ ਸੁੱਕੀ ਜਾਂਦਾ।
ਹਾਂ। ਕੌਣ ਕਰ ਗਿਆ ਬੰਦ?
ਆ ਅਣ ਹੋਇਆ ਸਾਡੇ ਵਾਲਾ ਜੱਸਾ।
ਓ ਬਈ, ਪਾਗਲ ਹੋ ਗਿਆ ਤੂੰ, ਮੈਂ ਬੰਦ ਕਰ ਗਿਆ ਤੈਨੂੰ? ਹੋ।
ਓਏ ਤੂੰ ਇਹਨੂੰ ਖੋਲ ਭੈਣ ਦੇ।
ਹਲਾ ਆ ਸਾਲਾ ਆਵਾ ਉੱਤੇ ਪਿਆ, ਚਾਬੀ ਕਿੱਥੇ ਆ?
ਚਾਬੀ ਯਾਰ, ਉਹ ਮੈਨੂੰ ਕੀ ਦਾ ਬੋਲੀ ਜੀ ਲਈ ਫਿਰਦੀ ਚਾਬੀ ਨਾਲ।
ਭਾਵਾ ਇੱਕ ਤਾਂ ਸਾਰੇ ਪੰਜਾਬ ਦੇ ਬੌਲੇ ਮੇਰੇ ਸਾਲਾ ਤੁਸੀਂ ਘਰੇ ਬੰਨ੍ਹ ਰੱਖੇ ਨੇ।
ਦੋ ਇੱਟਾਂ ਮਾਰ ਕੇ ਜਿੰਦੇ
ਅੱਲਾ ਪੈਦਾ ਯਾਰ ਤੂੰ ਤਾਂ, ਹੁਣ ਤੂੰ ਤੇਰੀ ਮਾਂ ਆ ਰਹਿੰਦਾ ਖੂੰਹਦਾ ਛੋਟੇ ਵਾਲਾ ਹੋ ਗਿਆ ਸੰਤਾ।
ਉਹ ਤੇਰੇ ਲੈਣੀ ਨਹੀਂ ਘਰੇ ਇਹਨਾਂ ਨੇ। ਖੋਲ ਮਾੜਾ ਜਿਹਾ।
ਚੌਲੇ ਦੇ ਹਾਥੀ ਦੇ ਸਿਰ ਜਿੱਡਾ ਜਿੰਦਾ ਲਾਤਾ। ਹਾਂ, ਚੰਗਾ ਭਲਾ ਬੰਦਾ ਅੰਦਰ ਬੰਦ ਕਰਤਾ ਲੈ। ਇਹ ਸਾਲੇ ਸੰਤਾ। ਹਟ ਜਾ, ਹਟ ਜਾ। ਲੈ, ਇਹਦਾ ਕਰਤਾ ਬੇੜਾ ਗਰਕ।
ਹਾਂ, ਹਲਾ।
ਨੇ ਕਰ ਲੈ ਮੇਰੇ ਸਾਲੇ ਨੇ।
ਆਪਾਂ ਇਹਦਾ ਮਾਰਦਾ ਦੋ ਗੰਡਾਸੇ ਕਾਹਦੇ ਵਾਸਤੇ ਬਣਿਆ ਉੱਥੇ ਚਾਹੇ ਹੈ ਅੱਛਾ ਦੇ ਸਾਹਮਣੇ।
ਚਾਵੇਂ ਸ਼ੂਮੇ ਰਹਿਣ ਦੇ ਤੂੰ।
ਹੈ।
ਮੇਰੀ ਗੱਲ ਸੁਣ।
ਹਾਂ।
ਹੱਲ ਕਰੋ ਇਹਦਾ ਕੋਈ। ਮੇਰੇ ਸਾਡੇ ਜਵਾਬ ਜਾਂਦਾ, ਕੋਈ ਦਿਮਾਗ ਦਮੂਗ ਹਿੱਲ ਗਿਆ ਮੈਨੂੰ ਲੱਗਦਾ।
ਭਾਈ।
ਬੌਲਿਆਂ 'ਚ ਰਹਿੰਦਾ ਇਹਦਾ, ਸਾਰੇ ਸਹੁਰੇ ਬੌਲੇ ਨੇ, ਇਹਦਾ ਬਿਜਲੀਆਂ ਲਵਾ ਹੋਣਗੀਆਂ ਨੇ।
ਬੌਲਾ ਕਰਤਾ ਜਨਾਨੀ ਨੇ ਭਾਗੂਆ, ਤੈਨੂੰ ਦੱਸਾਂ ਮੈਂ। ਜਿਵੇਂ ਬਈ ਜਨਾਨੀ ਨੇ ਤੇਰੀ ਮੱਤ ਮਾਰਤੀ, ਉਵੇਂ ਮਾਰਦੀ ਭਾਗੂਆ ਇਹਦੀ।
ਤੇਜ਼ ਹੈ ਜਨਾਨੀ, ਤੇਜ਼ ਇਹਦੀ ਸੰਭਲਦੀ ਨੇ ਨਾ।
ਹਾਂ। ਨਾ, ਕੋਈ ਨਾ ਭਾਈ, ਪਹਿਲੀ ਗੱਲ ਤਾਂ ਚੱਲ ਮੈਂ ਤੇਰੇ ਨਾਲ ਇਹੀ ਕਰਦਾ ਜਿਹੜੀ ਕੱਲ ਤਾਂ ਮੇਰੇ ਨਾਲ ਕਰੀ ਹੈ। ਬਾਕੀ ਗੱਲ ਮੈਂ ਕੰਮ ਕੀ ਆਇਆ ਤੈਨੂੰ ਫੇਰ ਦੱਸਦਾ।